ਮੇਰੇ ਸਿਰ ਤੇ ਆ ਕੁੱਤਾ ਗੱਡੇ ਥੱਲੇ ਆ। ਹੋਏ ਦੁੱਖ ਸੁੱਖ ਜ਼ਿੰਦਗੀ ਦਾ ਹਿੱਸਾ, ਸ੍ਰੀ ਰਾਮਚੰਦਰ ਦੇ ਵੱਲ ਤੱਕ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਜੇ ਬੰਦਾ 5:30 ਵਜੇ ਕਿਤੇ ਛੱਡ ਜੇ ਸਰੀਰ ਕੋਈ, ਆਖਦਾ ਨਹੀਂ ਇੱਕ ਰਾਤ ਘਰੇ ਰੱਖ ਲੋ। ਤਾੜੀਆਂ ਬਈ ਜ਼ਰੂਰ। ਇੱਕ ਪੰਜਾਬ ਦੀ ਹੋਰ ਖਤਰਨਾਕ ਸੱਚਾਈ, ਮੈਨੂੰ ਥੋੜਾ ਟਾਈਮ ਮਿਲਿਆ, ਮੈਂ ਕੱਲ ਵੀ ਬੜੇ ਤਰਲੇ ਕਰਕੇ ਗਿਆ, ਪਰ ਇੱਥੇ ਤਰਲੇ ਕਰਕੇ ਵੀ ਬੰਦਾ ਚੜ ਜੇ ਵੀ ਬਹੁਤ ਵੱਡੀ ਗੱਲ ਹੈ। ਮੈਂ ਬਾਬਾ ਜੀ ਨੂੰ ਬਹੁਤ ਸਾਰਾ thank you, MLA ਸਾਹਿਬ ਬਹੁਤ ਬਹੁਤ ਸ਼ੁਕਰੀਆ, ਉਧਰੋਂ ਉਹਨਾਂ ਸਰਕਾਰਾਂ ਦਾ ਬਹੁਤ ਬਹੁਤ ਸ਼ੁਕਰੀਆ। ਬਾਹਰ ਵਾਲਾ ਕਰੇਜ਼ ਬਹੁਤ ਹੈ ਪੰਜਾਬ 'ਚ, ਪਰ ਹਾਲਾਤ ਖਰਾਬ ਨੇ ਸਾਡੇ। ਬਾਪੂ ਆਪਣੇ ਫਾਦਰ ਬੱਚੇ ਨਾਲ ਕੀ ਗੱਲ ਕਰਦਾ? ਹਾਂ, ਹਾਏ ਮੰਨਿਆ ਕਿ ਕਈਆਂ ਦੀ ਤਾਂ ਹੈਗੀ ਮਜਬੂਰੀ, ਹੋਏ ਜ਼ਿੰਦਗੀ ਜਿਉਣ ਲਈ ਪੈਸਾ ਏ ਜ਼ਰੂਰੀ। ਹੋਏ ਮੰਨਿਆ ਕਿ ਕਈਆਂ ਦੀ ਤਾਂ ਹੈਗੀ ਮਜਬੂਰੀ, ਜ਼ਿੰਦਗੀ ਜਿਉਣ ਲਈ ਪੈਸਾ ਏ ਜ਼ਰੂਰੀ। ਉੱਥੇ ਕੌਣ ਪੁੱਤ ਰਖਵਾਊ ਤੈਨੂੰ ਚੂਰੀ, ਹਾਏ ਉੱਥੇ ਕੌਣ ਪੁੱਤ ਰਖਵਾਊ ਤੈਨੂੰ ਚੂਰੀ, ਗੱਲਾਂ ਬਾਪੂ ਦੀ ਕਿਉਂ ਨਹੀਂ ਸੁਣੀਆਂ। ਹਾਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ਼, ਹੋਈ ਸਮਝ ਤੋਂ ਬਾਹਰ ਦੁਨੀਆ। ਹੋਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ਼, ਹੋਈ ਸਮਝ ਤੋਂ ਬਾਹਰ ਦੁਨੀਆ। ਹਾਏ 7-8 ਸਾਲ ਦੀ ਗਰੰਟੀ ਮੁੜਦਾ ਨਹੀਂ, ਜਦੋਂ ਮੁੜਿਆ ਮਾਹੌਲ ਹੋਊ ਚੇਂਜ ਜੀ। ਜੇ ਤੇਰੇ ਪਿੱਛੋਂ ਛੱਡ ਗਏ ਜਹਾਨ ਬੇਬੇ ਬਾਪੂ, ਦੱਸ ਕਰਨੀ ਕੀ ਵਿਹੜੇ ਵਿੱਚ ਰੇਂਜ ਜੀ। ਜੇ ਤੇਰੇ ਪਿੱਛੋਂ ਛੱਡ ਗਏ ਜਹਾਨ ਬੇਬੇ ਬਾਪੂ, ਦੱਸ ਕਰਨੀ ਕੀ ਵਿਹੜੇ ਵਿੱਚ ਰੇਂਜ ਜੀ। ਆਏ ਜੰਨਤ ਤੋਂ ਸੋਹਣਾ ਪਿੰਡ ਮਾਰਦਾ ਆਵਾਜ਼ਾਂ, ਜੰਨਤ ਤੋਂ ਸੋਹਣਾ ਪਿੰਡ ਮਾਰਦਾ ਆਵਾਜ਼ਾਂ, ਤੇ ਤੂੰ ਜਾਲੀ ਜਈ ਖੁਸ਼ੀ ਚੁਣੀਆਂ। ਹਾਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ਼, ਹੋਈ ਸਮਝ ਤੋਂ ਬਾਹਰ ਦੁਨੀਆ। ਹਾਏ 40 ਕਿੱਲੇ ਛੱਡ ਮੁੰਡਾ ਚੱਲ ਗਿਆ ਵਿਦੇਸ਼, ਹੋਈ ਸਮਝ ਤੋਂ ਬਾਹਰ ਦੁਨੀਆ। ਹਾਏ ਪਹਿਲਾਂ ਤਾਂ 47 ਵਾਲਾ ਭਾਰ ਮੈਂ ਦਿਲ ਤੇ ਢੋਇਆ, ਫੇਰ 1966 ਚ ਛੋਟਾ ਭਾਈ ਵੱਖਰਾ ਹੋਇਆ। ਹਾਏ ਸੰਨ 84 ਵਾਲਾ ਉੱਤਰ ਜਦ ਲੀਡਰਾਂ ਤੋਂ ਮੰਗਿਆ ਤਾਂ ਸਦਾ ਜਵਾਬ ਹੁੰਦਾ ਸੀ, ਹਾਏ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ। ਹੋਏ ਕਿਤੇ ਆ ਨਾ ਕਹਿਣਾ ਪੈ ਜੇ ਇੱਕ ਪੰਜਾਬ ਹੁੰਦਾ ਸੀ।
Thank you ਬਾਈ, ਤੁਹਾਨੂੰ ਚੰਗਾ ਲੱਗਿਆ ਤਾਂ ਤਾੜੀਆਂ ਜ਼ਰੂਰ ਮਾਰ ਦਿਓ। ਅਰਦਾਸ ਕਰਿਓ ਅਗਲੇ ਸਾਲ ਚੰਗੇ ਤਾਮੇ ਚਾਮੇ ਨਾਲ ਬਾਬਾ ਜੀ ਸਾਡੇ ਸਿਰ ਤੇ ਹੱਥ ਰੱਖਿਓ, ਐਦਾਂ ਸਾਨੂੰ ਅਸੀਂ ਵੀ ਮਜੀਸ਼ਨਾਂ ਨਾਲ ਗਾਈਏ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਗੁਲਾਮ ਅਲੀ ਜੀ, ਸਰਦਾਰ ਅਲੀ ਜੀ, ਬਹੁਤ ਸਾਰਾ ਪਿਆਰ ਮੇਰੇ। ਮੈਂ ਬੋਲਣਾ ਨਵਾਂ ਨਵਾਂ ਸਿੱਖ ਰਿਹਾ, ਜ਼ਬਾਨ ਇੱਧਰ ਉੱਧਰ ਹੋ ਜਾਂਦੀ ਹੈ, ਗੁਸਤਾਖੀ ਮਾਫ, ਪਰ ਲਿਖਦਾ ਠੀਕ ਆ। ਇੱਕ ਵਾਰੀ ਪੰਜਾਬ ਦੇ ਨਾਂ ਦੀਆਂ ਤਾੜੀਆਂ ਜ਼ਰੂਰ ਮਾਰ ਦਿਓ। ਬਹੁਤ ਸਾਰਾ thank you bouncer ਬਾਈਆਂ ਦਾ, ਬਹੁਤ ਸ਼ੁਕਰੀਆ। ਬਹੁਤ ਜ਼ੋਰ ਲਾ ਕੇ ਮੇਰੇ ਤੋਂ ਗਵਾਇਆ ਵੀ ਇਹ ਮੁੰਡੇ ਨੂੰ ਜ਼ਰੂਰ 5 ਮਿੰਟ ਦਿਓ, ਤੇ ਮੇਰੇ ਕੋਲ ਲਫ਼ਜ਼ ਹੈ ਨਹੀਂ, ਧੰਨਵਾਦ ਹੀ ਹੈ ਤੁਹਾਡੇ ਸਾਰਿਆਂ ਦੇ ਨਾਂ ਦੀਆਂ ਤਾੜੀਆਂ ਇੱਕ ਵਾਰ ਜ਼ਰੂਰ ਮਾਰੋ। Thank you so much, ਬਹੁਤ ਸਾਰਾ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।